ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਅੰਮ੍ਰਿਤਮਈ ਬਾਣੀ ਸ਼੍ਰੀ Asa ki vaar, ਜਿਸ ਅੰਦਰੋਂ ਪਿਛਲੇ ਦਿਨਾਂ ਤੋਂ ਲੈ ਕੇ ਬੜੇ ਪਿਆਰ ਨਾਲ ਆਪ ਜੀ ਅੰਮ੍ਰਿਤ ਬਚਨਾਂ ਦੇ ਵਿਚਾਰ ਸਰਵਣ ਕਰ ਰਹੇ ਹੋ। ਹੁਣ ਤੱਕ 8 ਪੌੜੀਆਂ ਔਰ ਨਾਲ ਲੱਗਦੇ ਸ਼ਲੋਕ ਸੰਪੂਰਨ ਹੋ ਚੁੱਕੇ ਨੇ। ਨੌਵੀਂ ਪੌੜੀ ਦੇ ਨਾਲ ਲੱਗਦੇ ਪਹਿਲੇ 2 ਸ਼ਲੋਕ ਆਪ ਜੀ ਨੇ ਗੁਰੂ ਕਿਰਪਾ ਨਾਲ ਹੁਣ ਤੱਕ ਵਿਚਾਰੇ ਨੇ। ਪੌੜੀ ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ ਔਰ ਨਾਲ ਹੀ ਅੱਜ ਭਗਤ ਨਾਮਦੇਵ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਵੀ ਹੈ, 1270 ਈਸਵੀ ਦੇ ਅੰਦਰ ਮਹਾਰਾਸ਼ਟਰ ਦੀ ਧਰਤੀ ਤੇ ਨਰਸੀ ਪਿੰਡ ਵਿਖੇ ਭਗਤ ਨਾਮਦੇਵ ਜੀ ਉਹਨਾਂ ਦੀ ਆਮਦ ਹੁੰਦੀ ਹੈ। ਆਪਣੇ ਸਮੇਂ ਦੇ ਅੰਦਰ ਭਗਤ ਨਾਮਦੇਵ ਜੀ ਜੋ ਭਗਤੀ ਲਹਿਰ ਹੈ, ਉਸ ਭਗਤੀ ਲਹਿਰ ਦੇ ਅੰਦਰ ਉਹਨਾਂ ਨੇ ਇੱਕ ਵੱਡਮੁੱਲਾ ਯੋਗਦਾਨ ਪਾਇਆ। ਉਹ ਯੋਗਦਾਨ ਸਮਾਜ ਦੀਆਂ ਬੁਰਿਆਈਆਂ, ਸਮਾਜ ਦੀਆਂ ਕੁਰੀਤੀਆਂ, ਧਰਮ ਦੇ ਨਾਮ ਤੇ ਫੈਲੇ ਹੋਏ ਭਰਮ, ਪਖੰਡ, ਇਹਨਾਂ ਚੀਜ਼ਾਂ ਨੂੰ ਭਗਤ ਨਾਮਦੇਵ ਜੀ ਨੇ ਆਪਣੀ ਬਾਣੀ ਦੇ ਅੰਦਰ ਜਿੱਥੇ ਲੋਕਾਂ ਨੂੰ ਚੇਤੰਨ ਕੀਤਾ, ਅਵੇਅਰ ਕੀਤਾ, ਜਗਾਇਆ, ਉੱਥੇ ਭਗਤ ਨਾਮਦੇਵ ਜੀ ਨੂੰ ਉਸ ਸਮੇਂ ਦੇ ਅੰਦਰ ਇਹ ਸਭ ਕੁਝ ਕਰਦਿਆਂ ਹੋਇਆਂ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਜੀਵਨ ਵਿੱਚ ਫੇਸ ਕਰਨੀਆਂ ਪਈਆਂ। ਉਹਦਾ ਇੱਕ ਕਾਰਨ ਸੀ ਕਿ ਭਗਤ ਨਾਮਦੇਵ ਜੀ ਦਾ ਜੋ ਜਨਮ ਹੈ, ਉਹ ਇੱਕ ਸਮਾਜਿਕ ਤੌਰ ਤੇ ਜਿਹੜੀ ਵਰਨ ਵੰਡ ਸੀ, ਉਸ ਵਰਨ ਵੰਡ ਦੇ ਅੰਦਰ ਭਗਤ ਨਾਮਦੇਵ ਜੀ ਇੱਕ ਬਹੁਤ ਨੀਵੇਂ ਪਰਿਵਾਰ ਵਿੱਚ ਪੈਦਾ ਹੋਏ ਸਨ, ਜਿਨ੍ਹਾਂ ਨੂੰ ਛੀਂਬਾ ਪਰਿਵਾਰ ਕਿਹਾ ਜਾਂਦਾ ਸੀ।
ਕੱਪੜਿਆਂ ਨੂੰ ਧੋਣਾ, ਕੱਪੜਿਆਂ ਨੂੰ ਰੰਗਣਾ, ਇਹ ਕਾਰਜ ਭਗਤ ਨਾਮਦੇਵ ਜੀ ਦੇ ਪੁਰਖ ਜਿਹੜੇ ਸਨ, ਵੱਡੇ ਜਿਹੜੇ ਸਨ, ਉਹ ਕਰਦੇ ਸਨ। ਔਰ ਭਗਤ ਨਾਮਦੇਵ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਜੋ ਸ਼ਬਦ ਸਾਨੂੰ ਬਖਸ਼ਿਸ਼ ਕੀਤੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਭਗਤ ਨਾਮਦੇਵ ਜੀ ਦੇ 61 ਸ਼ਬਦ ਮੌਜੂਦ ਨੇ। ਐਸਾ ਵੀ ਜ਼ਿਕਰ ਆਉਂਦਾ ਹੈ ਕਿ ਭਗਤ ਤਰਲੋਚਨ ਜੀ ਸਮਕਾਲੀ ਨੇ ਭਗਤ ਨਾਮ ਬਾਬਾ ਕਬੀਰ ਸਾਹਿਬ ਜੀ ਦੇ, ਭਗਤ ਨਾਮਦੇਵ ਜੀ ਦੇ। ਭਗਤ ਕਬੀਰ ਸਾਹਿਬ ਜੀ ਦੇ ਸਮਕਾਲੀ ਨੇ ਭਗਤ ਤਰਲੋਚਨ ਜੀ। ਤੇ ਜਦੋਂ ਇਹ ਵਿਚਾਰ ਆਪਾਂ ਹਿਸਟਰੀ ਦੇ ਅੰਦਰੋਂ, ਇਤਿਹਾਸ ਦੇ ਅੰਦਰੋਂ ਪੜ੍ਹਦੇ ਹਾਂ, ਭਗਤ ਕਬੀਰ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਆਪਣੀ ਮੁਬਾਰਕ ਰਸਨਾ ਤੋਂ ਕੀਤਾ ਹੈ। ਲੋਕ ਧਰਮ ਨੂੰ ਤੇ ਗ੍ਰਸਤ ਨੂੰ ਜਾਂ ਸਮਾਜ ਨੂੰ ਵੱਖੋ ਵੱਖਰੇ ਪਰਿਪੇਖ ਵਿੱਚ ਵੇਖਦੇ ਹੁੰਦੇ ਸਨ। ਹਾਲਾਂਕਿ ਜਿਹੜੀ ਗੱਲ ਅੱਜ ਬਾਬੇ ਨਾਨਕ ਜੀ ਨੇ ਕੀਤੀ ਹੈ, ਭਗਤ ਤੇਰੇ ਮਨ ਭਾਵਦੇ, ਗੱਲ ਉੱਥੇ ਵੀ ਭਗਤ ਦੀ ਹੈ। ਭਗਤ ਪਰਮਾਤਮਾ ਨੂੰ ਭਾਉਂਦੇ ਨੇ, ਰੱਬ ਨੂੰ ਭਾਉਂਦੇ ਨੇ। ਕਿਉਂ ਭਾਉਂਦੇ ਨੇ? ਕਿਉਂਕਿ ਭਗਤ ਪਰਮਾਤਮਾ ਦੇ, ਰੱਬ ਦੇ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਜੀਂਦੇ ਨੇ। ਭਗਤ ਸਮਾਜ ਦੇ ਲਈ ਇੱਕ ਪ੍ਰੇਰਨਾ ਸਰੋਤ ਹੁੰਦੇ ਨੇ। ਬਾਬਾ ਫਰੀਦ ਸਾਹਿਬ ਜੀ ਨੇ ਇੱਕ ਬੜੀ ਪਿਆਰੀ ਉਦਾਹਰਨ ਦਿੱਤੀ ਆਪਣੀ ਬਾਣੀ ਵਿੱਚ, ਭਗਤ ਕਿਹਨੂੰ ਕਹਿੰਦੇ ਨੇ? ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦਾ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਮਤ ਹੈ, ਪਰ ਆਪਣੀ ਮਤ ਦਾ, ਆਪਣੇ ਗਿਆਨ ਦਾ ਬਹੁਤਾ ਸੰਸਾਰ ਦੇ ਅੰਦਰ ਵਿਖਾਵਾ ਨਹੀਂ। ਜਿੰਦਾ ਜ਼ਿਕਰ ਸਤਿਗੁਰ ਨੇ ਇਸੇ ਪੌੜੀ ਦੇ ਸ਼ਲੋਕ ਵਿੱਚ ਕੀਤਾ ਵੀ ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜ ਪੜ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇੰਨਾ ਪੜਿਆ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਣਾ ਚਾਖ। ਸਤਿਗੁਰ ਕਹਿੰਦੇ ਨੇ ਇੱਕ ਗੱਲ ਲੇਖੇ ਵਿੱਚ ਹੈ, ਉਹ ਹੈ ਜੇ ਇੰਨੇ ਪੜ੍ਹੇ ਵਿੱਚੋਂ ਇੱਕ ਅੱਖਰ ਵੀ ਜੀਵਨ ਦੇ ਕਰਮਾਂ ਦੇ ਵਿੱਚ ਸ਼ਾਮਲ ਹੋ ਗਿਆ। ਜਿਹਨੂੰ ਸਾਹਿਬ ਕਹਿੰਦੇ ਨੇ, ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਇ। ਸਾਹਿਬ ਕਹਿੰਦੇ ਨੇ, ਇੱਕ ਅੱਖਰ ਜੇ ਗੁਰਮੁਖ ਜਾਣ ਲਏ, ਵੇਦ ਪੁਰਾਨ ਸਿਮਰਤ ਸਭ ਸਾਸਤ ਇਨ ਪੜਿਆ ਮੁਕਤ ਨਾ। ਪਾਤਸ਼ਾਹ ਕਹਿੰਦੇ ਨੇ, ਵੇਦ ਨੇ, ਸਿਮਰਤੀਆਂ ਨੇ, ਸ਼ਾਸਤਰ ਨੇ, ਸਿਰਫ ਇਹਨਾਂ ਨੂੰ ਪੜ੍ਹਨ ਦੇ ਨਾਲ ਕੋਈ ਮੁਕਤ ਨਹੀਂ ਹੋਏਗਾ। ਪੜ੍ਹਨ ਦੇ ਨਾਲ ਨਾਲ ਸਮਝਣਾ। ਤੇ ਜਦੋਂ ਆਪਾਂ ਅੱਜ ਦੇ ਅਜੋਕੇ ਸਮੇਂ ਵਿੱਚ ਵੇਖਣੇ ਆ, ਸਾਧ ਸੰਗਤ, ਅੱਜ ਤੇ ਪੜ੍ਹਨ ਤੋਂ ਵੀ ਬੰਦਾ ਦੂਰ ਹੋ ਗਿਆ। ਕਿਹੜਾ ਧਾਰਮਿਕ ਗ੍ਰੰਥ ਹੈ ਜਿਹਨੂੰ ਬੰਦਾ ਪੜ੍ਹ ਰਿਹਾ ਅੱਜ ਦੇ ਸਮੇਂ ਵਿੱਚ? ਆਪਾਂ ਸੌਖਾ ਰਸਤਾ ਲੱਭਣੇ ਆ ਦੁਨੀਆ ਦੇ ਅੰਦਰ, ਸੌਖਾ ਜਿਹਾ ਰਸਤਾ ਲੱਭ ਜਾਏ ਬਸ। ਧਰਮ ਦੀ ਦੁਨੀਆ ਵਿੱਚ ਜਿੰਨਾ ਕੋਈ ਸੌਖਾ ਰਸਤਾ ਦੱਸੇਗਾ, ਓਨਾ ਉਹ ਵੱਡਾ ਹੋਏਗਾ। ਜਿੰਨਾ ਕੋਈ ਸੌਖਾ ਰਸਤਾ ਦੱਸੇਗਾ। ਦੇਖੋ ਨਾ, ਦੁਨਿਆਵੀ ਲੋਕਾਂ ਨੇ ਆਪਣੋ ਆਪਣੇ ਗੁਰੂ ਬਣਾਏ ਹੋਏ ਨੇ। ਕਾਰਨ ਕੀ ਹੈ? ਉਹਨਾਂ ਰਸਤੇ ਬੜੇ ਸੌਖੇ ਦੱਸੇ ਨੇ। ਬਾਬਾ ਨਾਨਕ ਕਹਿੰਦਾ, ਧਰਮ ਕਮਾਈ ਦਾ ਮਾਰਗ ਹੈ, ਕਮਾਣਾ ਪੈਣਾ। ਇਸ ਕਰਕੇ ਬਾਬੇ ਨਾਨਕ ਦੀ ਸੋਚ ਸਾਨੂੰ ਬੜੀ ਔਖੀ ਲੱਗਦੀ ਹੈ। ਜਿੱਥੇ ਤੁਸੀਂ ਇੰਪਲੀਮੈਂਟ ਕਰਦੇ ਹੋ ਕਿਸੇ ਚੀਜ਼ ਨੂੰ, ਕਮਾਉਂਦੇ ਹੋ ਕਿਸੇ ਚੀਜ਼ ਨੂੰ ਆਪਣੇ ਜੀਵਨ ਵਿੱਚ, ਹੁਕਮ ਦੇਣਾ, ਆਰਡਰ ਕਰਨਾ ਔਰ ਕਰਨਾ, ਦੋਨਾਂ ਵਿੱਚ ਬੜਾ ਫਰਕ ਹੁੰਦਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਧਰਮ ਕਮਾਈ ਦਾ ਮਾਰਗ ਹੈ, ਧਰਮ ਕਮਾਇਆ ਮਿਲਦਾ ਹੈ। ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਕਿਹਾ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਪਾਤਸ਼ਾਹ ਕਹਿੰਦੇ ਨੇ, ਕਮਾਣਾ ਹੈ ਜੀਵਨ ਦੇ ਵਿੱਚ, ਜਿਹਨੇ ਕਮਾ ਲਿਆ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਪਾਰ ਉਤਰੇ। ਤੇ ਜਦੋਂ ਆਪਾਂ ਅੱਜ ਦੇ ਪਰਿਪੇਖ ਵਿੱਚ ਵੇਖਣੇ ਇਹਨਾਂ ਚੀਜ਼ਾਂ ਨੂੰ, ਸਤਿਗੁਰ ਜੀ ਇਸੇ ਕਰਕੇ ਬਾਣੀ ਵਿੱਚ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ, ਮਤ ਹੁੰਦੀ ਹੋਏ ਇਆਣਾ, ਮਤ ਹੈ ਪਰ ਮਤ ਦਾ ਵਿਖਾਵਾ ਨਹੀਂ। ਤਾਣ ਹੁੰਦੇ ਹੋਏ ਨਿਤਾਣਾ, ਬਲ ਹੈ ਪਰ ਬਲ ਕਿਸੇ ਨਿਮਾਣੇ ਦੇ ਉੱਤੇ, ਕਿਸੇ ਗਰੀਬ ਦੇ ਉੱਤੇ ਨਹੀਂ। ਪਾਤਸ਼ਾਹ ਕਹਿੰਦੇ ਨੇ, ਅਣਹੋਂਦਾ ਆਪ ਵੰਡਾਏ, ਕੋਲੋਂ ਕੁਝ ਵੀ ਨਹੀਂ ਹੈ ਵੰਡਣ ਦੇ ਲਈ, ਕੁਝ ਵੀ ਨਹੀਂ ਹੈ, ਜੋ ਕੁਝ ਹੈ ਉਹੀ ਵੰਡੀ ਜਾ ਰਿਹਾ ਹੈ। ਕੋਲੋਂ ਦੁਨਿਆਵੀ ਤੋਂ ਤਲ ਤੇ ਲੋਕ ਅਮੀਰ ਤੋਂ ਅਮੀਰ ਪਏ ਨੇ। ਆਪਣੇ ਤੋਂ ਆਪਣੇ ਪਰਿਵਾਰ ਤੋਂ ਬਾਹਰ ਨਿਕਲ ਕੇ ਕੌਣ ਵੇਖਦਾ ਹੈ ਸੰਸਾਰ ਵੱਲ? ਕੌਣ ਵੇਖਦਾ ਹੈ? ਪਰ ਸਤਿਗੁਰ ਕਹਿੰਦੇ ਨੇ, ਕੋਲੋਂ ਕੁਝ ਵੀ ਨਹੀਂ ਹੈ, ਫਿਰ ਵੀ ਅੰਦਰ ਵੰਡਣ ਦੀ ਲਾਲਸਾ ਹੈ। ਮੇਰੇ ਸਤਿਗੁਰ ਜੇ ਮੇਰੇ ਕੋਲ ਥੋੜਾ ਜਿਹਾ ਵੀ ਕੁਝ ਹੈ, ਨਹੀਂ ਕੁਝ ਹੈ ਤੇ ਆਪਣੇ ਸਾਹ ਵੰਡ ਦਿੰਦਾ, ਆਪਣਾ ਆਪਾ ਲੇਖੇ ਲਾ ਦਿੰਦਾ। ਅਣਹੋਂਦਾ ਆਪ ਵੰਡਾਏ ਕੋ ਐਸਾ ਭਗਤ। ਸਤਿਗੁਰ ਕਹਿੰਦੇ ਨੇ, ਕੋਈ ਐਸੀ ਕਰਨੀ ਵਾਲਾ ਹੋਵੇ ਤੇ ਉਹਨੂੰ ਭਗਤ ਆਖਿਆ ਜਾਂਦਾ ਹੈ। ਕਿਸੇ ਦਾ ਐਸਾ ਜੀਵਨ ਹੋਵੇ ਤੇ ਉਹਨੂੰ ਭਗਤ ਆਖਿਆ ਜਾਂਦਾ ਹੈ। ਇਹੀ ਗੱਲ ਆਖੀ ਬਾਬਾ ਕਬੀਰ ਸਾਹਿਬ ਜੀ ਨੇ। ਬਾਬਾ ਕਬੀਰ ਸਾਹਿਬ ਜੀ ਨੂੰ ਉਹ ਬਾਬਾ ਜੀ ਨੇ ਦੋ ਸ਼ਲੋਕ ਗੁਰਬਾਣੀ ਦੇ ਅੰਦਰ ਦਰਜ ਕੀਤੇ ਨੇ ਬਾਬਾ ਕਬੀਰ ਸਾਹਿਬ ਜੀ ਨੇ।
ਭਗਤ ਤਰਲੋਚਨ ਜੀ ਨੂੰ ਕਿਸੇ ਨੇ ਆਖਿਆ ਵੀ ਜੇ ਤੂੰ ਰੱਬ ਨਾਲ ਜੁੜਨਾ ਨਾ, ਜੇ ਤੂੰ ਸੱਚੇ ਭਗਤ ਦੀ ਕਿਸੇ ਉਡੀਕ ਵਿੱਚ ਹੈ, ਤੇ ਫਿਰ ਭਗਤ ਨਾਮਦੇਵ ਜੀ ਦੇ ਕੋਲੋਂ ਜਾ। ਭਗਤ ਨਾਮਦੇਵ ਜੀ ਬੜੇ ਕਰਨੀ ਵਾਲੇ ਨੇ। ਔਰ ਜਿਹਦੇ ਅੰਦਰ ਭਾਵਨਾ ਹੋਵੇ, ਤਾਂਘ ਹੋਵੇ, ਉਹ ਰਸਤਾ ਲੱਭਦਾ ਹੈ। ਉਹ ਇਹ ਨਹੀਂ ਵੇਖਦਾ ਵੀ ਜਿੱਥੇ ਮੈਂ ਜਾ ਰਿਹਾ ਉਹਦੀ ਜਾਤ ਕੀ ਹੈ, ਉਹਦਾ ਵਰਨ ਕੀ ਹੈ, ਉਹਦਾ ਘਰ ਕੈਸਾ ਹੈ, ਉਹਦੇ ਕੱਪੜੇ ਕੈਸੇ ਨੇ, ਉਹਦਾ ਪਹਿਰਾਵਾ ਕੈਸਾ ਹੈ। ਸਾਹਿਬ ਤੇ ਬਾਣੀ ਵਿੱਚ ਕਹਿੰਦੇ ਨੇ, ਬਸਤਾ ਤੁੰਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ। ਪਾਤਸ਼ਾਹ ਕਹਿੰਦੇ ਨੇ, ਮਿੱਤਰ ਨਾ ਈਠ ਧਨ ਰੂਪਹੀਨ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ। ਪਾਤਸ਼ਾਹ ਕਹਿੰਦੇ ਨੇ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਕਿਉਂ? ਕਿਉਂਕਿ ਉਹ ਕਿਸੇ ਦੇ ਅਧੀਨ ਹੋ ਕੇ, ਕਿਸੇ ਦੀ ਮੁਥਾਜੀ ਵਿੱਚ ਨਹੀਂ ਜੀ ਰਿਹਾ। ਉਹ ਇੰਨੀ ਗਰੀਬੀ ਵਿੱਚ ਵੀ ਰੱਬ ਨੂੰ ਆਪਣਾ ਇਸ਼ਟ ਬਣਾ ਕੇ ਉਹਦੇ ਹੁਕਮ ਵਿੱਚ ਹੈ। ਜਾਂ ਸੁਖ ਤਾਂ ਸ਼ੁਹਰਾਵਿਓ, ਦੁੱਖ ਭੀ ਸਮਾਲਿਓ ਏ, ਨਾਨਕ ਕਹੇ ਸਿਆਣੀਏ, ਇਹੋ ਕੰਤ ਮਿਲਾਵਾ ਹੋਏ। ਭਗਤ ਨਾਮਦੇਵ ਜੀ ਦੇ ਕੋਲੋਂ ਚਲੇ ਗਏ ਭਗਤ ਤਰਲੋਚਨ ਜੀ। ਭਾਵਨਾ ਕੀ ਲੈ ਕੇ ਗਏ? ਵੀ ਮੈਂ ਭਗਤੀ ਦੇ ਮਾਰਗ ਤੇ ਚੱਲਣਾ ਹੈ, ਮੈਂ ਰੱਬ ਦੇ ਨਾਲ ਜੁੜਨਾ ਹੈ, ਮੈਂ ਉਹਨੂੰ ਪ੍ਰਾਪਤ ਕਰਨਾ ਹੈ ਜਿਹੜੀ ਵਾਹਿਦ ਇੱਕ ਹਸਤੀ ਸੰਸਾਰ ਨੂੰ ਚਲਾਉਣ ਵਾਲੀ ਹੈ। ਜਦੋਂ ਗਏ ਭਗਤ ਨਾਮਦੇਵ ਜੀ ਦੇ ਕੋਲੋਂ, ਕੀ ਵੇਖਦੇ ਨੇ? ਭਗਤ ਨਾਮਦੇਵ ਜੀ ਨਾਮਾ ਮਾਇਆ ਮੋਹਿਆ। ਵੀ ਭਗਤ ਨਾਮਦੇਵ ਜੀ ਤੇ ਸਵੇਰ ਤੋਂ ਸ਼ਾਮ ਤੱਕ ਕੰਮ ਵਿੱਚ ਰੁੱਝੇ ਹੋਏ ਨੇ। ਸਾਰਾ ਦਿਨ ਹੀ, ਸਾਰਾ ਦਿਨ ਹੀ ਉਹ ਆਵੇ ਠੇਪਦੇ ਰਹਿੰਦੇ ਨੇ, ਰੰਗਦੇ ਰਹਿੰਦੇ ਨੇ, ਕੱਪੜਿਆਂ ਨੂੰ ਧੋਂਦੇ ਰਹਿੰਦੇ ਨੇ, ਸਾਰਾ ਦਿਨ ਹੀ ਇਹ ਕੁਝ ਚੱਲ ਰਿਹਾ। ਤਰਲੋਚਨ ਜੀ ਨੇ ਵੇਖਿਆ ਬੜੀ ਨੇੜੇ ਤੋਂ, ਮਾਯੂਸ ਹੋ ਗਏ, ਮਾਯੂਸ ਹੋ ਗਏ। ਤੇ ਭਗਤ ਨਾਮਦੇਵ ਜੀ ਦੇ ਕੋਲੋਂ ਆ ਕੇ ਕਹਿੰਦੇ, ਨਾਮਦੇਵ ਜੀ, ਮੈਂ ਤੇ ਸੁਣਿਆ ਸੀ ਤੁਸੀਂ ਬੜੇ ਵੱਡੇ ਭਗਤ ਹੋ, ਰੱਬ ਦੀ ਬੰਦਗੀ ਕਰਨ ਵਾਲੇ ਹੋ, ਸਵੇਰ ਤੋਂ ਸ਼ਾਮ ਤੱਕ ਤੇ ਮੈਂ ਤੁਹਾਨੂੰ ਵੇਖਣਾ ਤੁਸੀਂ ਕੰਮ ਕਾਜ ਵਿੱਚ ਹੀ ਰੁੱਝੇ ਹੋਏ ਹੋ। ਧਿਆਨ ਦੇਣਾ, ਤੁਸੀਂ ਕੰਮ ਕਾਜ ਵਿੱਚ ਹੀ ਰੁੱਝੇ ਹੋਏ। ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ। ਬਾਬਾ ਨਾਮਦੇਵ ਜੀ ਨੂੰ ਸੰਬੋਧਨ ਹੋ ਕੇ ਭਗਤ ਤਰਲੋਚਨ ਜੀ ਕਹਿੰਦੇ ਨੇ, ਤੇ ਕੀ ਕਹਿੰਦੇ ਨੇ? ਕਹਿੰਦੇ, ਕਹੈ ਤਰਲੋਚਨ ਮੀਤ, ਉਹ ਤੇ ਮਾਇਆ ਵਿੱਚ ਮੋਹਿਆ ਹੋਇਆ। ਮਾਇਆ ਮਤਲਬ ਸੰਸਾਰ ਦੇ ਕੰਮ ਕਾਜ। ਕਾਹੇ ਛਿਪੋ ਛਾਇਲੋ RAM ਨਾ ਲਾਵੋ ਚੀਤ। ਉਹਦਾ ਤੇ ਰੱਬ ਵਿੱਚ ਚਿੱਤ ਹੀ ਨਹੀਂ ਹੈ। ਤੇ ਭਗਤ ਨਾਮਦੇਵ ਜੀ ਅੱਗੋਂ ਕੀ ਕਹਿੰਦੇ ਨੇ? ਕਹਿੰਦੇ ਨੇ, ਚੇਤੇ ਰੱਖੀਂ, ਰੱਬ ਨਾਲ ਜੁੜਨ ਦਾ ਭਾਵ, ਰੱਬ ਨਾਲ ਜੁੜਨ ਦੀ ਵਿਚਾਰ ਬਾਹਰੀ ਜਿਹੜੇ ਬੰਦੇ ਦੇ ਕਰਮ ਨੇ ਉਹਨਾਂ ਨੂੰ ਵੇਖ ਕੇ ਨਹੀਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਬੰਦਾ ਰੱਬ ਨਾਲ ਜੁੜਿਆ ਕਿ ਨਹੀਂ ਜੁੜਿਆ। ਭਗਤ ਨਾਮਦੇਵ ਜੀ ਕਹਿੰਦੇ ਨੇ, ਸੱਚ ਇਹ ਹੈ, ਮੈਂ ਦੁਨਿਆਵੀ ਕਾਰਜ ਕਰਨਾ, ਪਰ ਇਹ ਦੁਨਿਆਵੀ ਕਾਰਜ ਕਰਦਿਆਂ ਹੋਇਆਂ ਵੀ ਬਾਬਾ ਨਾਮਦੇਵ ਜੀ ਨੇ ਜਿਹੜੇ ਬਚਨ ਆਖੇ, ਬਾਬਾ ਕਬੀਰ ਸਾਹਿਬ ਜੀ ਨੇ ਅੰਕਿਤ ਕੀਤੇ, ਕਹਿਣ ਲੱਗੇ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੇਰਾ ਚਿੱਤ ਮੇਰੇ ਮਾਲਕ ਨਾਲ ਜੁੜਿਆ ਹੋਇਆ।
ਮੇਰਾ ਚਿੱਤ ਮੇਰੇ ਮਾਲਕ ਦੇ ਨਾਲ ਵਿੰਨ੍ਹਿਆ ਹੋਇਆ, ਕਿਵੇਂ ਜੁੜਿਆ ਹੋਇਆ ਹੈ? ਭਗਤ ਨਾਮਦੇਵ ਜੀ ਨੇ ਉਹਦਾ ਜ਼ਿਕਰ ਕੀਤਾ ਆਪਣੀ ਬਾਣੀ ਵਿੱਚ। ਆ ਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ਼ ਮਧੇ ਪਰਮੀਅਲੇ। ਕਿਵੇਂ? ਬਾਬਾ ਜੀ ਕਹਿੰਦੇ ਨੇ ਬੱਚੇ ਬਾਜ਼ਾਰ ਗਏ, ਪਤੰਗ ਉਡਾਉਂਦਿਆਂ ਨੂੰ ਵੇਖਿਆ, ਬੜੀ ਮਨ ਚ ਉਹਨਾਂ ਘਰ ਬੱਧਾ ਪਤੰਗ ਬਣਾਇਆ, ਕੋਈ ਬਾਜ਼ਾਰੋਂ ਲਿਆਇਆ, ਬਣਾ ਲਿਆ ਕੇ ਛੱਤ ਤੇ ਚੜ੍ਹ ਗਏ, ਉੱਚੀ ਛੱਤ ਤੇ ਚੜ੍ਹ ਕੇ ਤੇ ਪਤੰਗ ਉਡਾ ਰਹੇ ਨੇ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ ਹੱਥ ਵਿੱਚ ਡੋਰ ਫੜੀ ਹੈ, ਪਤੰਗ ਦੀ ਡੋਰ ਨੂੰ ਢਿੱਲ ਦੇ ਰਹੇ ਨੇ, ਨਾਲੇ ਆਪਸ ਵਿੱਚ ਗੱਲਾਂ ਵੀ ਕਰ ਰਹੇ ਨੇ। ਪਰ ਭਗਤ ਨਾਮਦੇਵ ਜੀ ਕਹਿੰਦੇ ਨੇ ਜਿਵੇਂ ਹੀ ਡੋਰ ਦਾ ਆਖਰੀ ਹਿੱਸਾ ਉਹਨਾਂ ਦੇ ਹੱਥ ਵਿੱਚ ਆਉਂਦਾ ਨਾ, ਉਹਨਾਂ ਦੀ ਮੁੱਠੀ ਬੰਦ ਹੋ ਜਾਂਦੀ ਹੈ, ਡੋਰ ਛੱਡਦੇ ਨਹੀਂ। ਤੇ ਜੇ ਉਹਨਾਂ ਨੂੰ ਪੁੱਛਿਆ ਜਾਏ ਵੀ ਤੁਸੀਂ ਤੇ ਗੱਲਾਂ ਵਿੱਚ ਰੁੱਝੇ ਹੋਏ ਹੋ, ਤੁਹਾਡਾ ਧਿਆਨ ਕਿਵੇਂ ਇਹਦੇ ਵਿੱਚ, ਤੁਸੀਂ ਕਿਵੇਂ ਇਸ ਚੀਜ਼ ਦਾ ਅੰਦਾਜ਼ਾ ਲਾ ਲਿਆ ਵੀ ਇੱਥੇ ਧਾਗਾ ਖਤਮ ਹੋ ਗਿਆ ਹੈ? ਤੇ ਭਗਤ ਨਾਮਦੇਵ ਜੀ ਕਹਿੰਦੇ ਨੇ ਉਹਨਾਂ ਦਾ ਜਵਾਬ ਹੈ ਕਿ ਬੇਸ਼ੱਕ ਅਸੀਂ ਆਪਸ ਵਿੱਚ ਗੱਲਾਂ ਕਰ ਰਹੇ ਹਾਂ, ਪਰ ਸਾਡਾ ਧਿਆਨ ਉਸ ਡੋਰ ਦੇ ਵਿੱਚ ਹੈ। ਆ ਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ਼ ਮਧੇ ਪਰਮੀਅਲੇ, ਪੰਚ ਜਨਾਂ ਸਿਉ ਬਾਤ ਬਤਉਆ ਚੀਤ ਸੋ ਡੋਰੀ ਰਾਖੀਅਲੇ। ਚਿੱਤ ਡੋਰੀ ਵਿੱਚ ਹੈ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਨੇ ਆ ਨੀਲੇ ਬੀਬੀਆਂ ਕੁਝ ਘੜਾ ਸਿਰ ਤੇ ਰੱਖਿਆ, ਪਾਣੀ ਭਰਨ ਲਈ ਤੁਰ ਪਈਆਂ। ਪਾਣੀ ਭਰਿਆ, ਸਿਰ ਦੇ ਉੱਪਰ ਘੜੇ ਰੱਖੇ। ਪੁਰਾਣੇ ਸਮੇਂ 'ਚ ਇੱਕ ਸਿਰ ਦੇ ਉੱਤੇ ਦੋ ਦੋ ਘੜੇ ਰੱਖੇ ਹੁੰਦੇ ਸਨ। ਤੇ ਭਗਤ ਜੀ ਕਹਿੰਦੇ ਨੇ ਹਸਤ ਵਿਨੋਦ ਵਿਚਾਰ ਕਰਤੀ ਹੈ, ਆਪਸ ਵਿੱਚ ਹੱਸ ਵੀ ਰਹੀਆਂ ਨੇ, ਗੱਲ ਵੀ ਕਰ ਰਹੀਆਂ ਨੇ। ਪਰ ਭਗਤ ਨਾਮਦੇਵ ਜੀ ਕਹਿੰਦੇ ਨੇ ਚੀਤ ਸੋ ਗਾਗਰ ਰਾਖ, ਚਿੱਤ ਗਾਗਰ ਵਿੱਚ ਹੈ, ਚਿੱਤ ਉਹਦੇ ਵਿੱਚ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਭਗਤ ਤੇਰੇ ਮਨ ਭਾਵਦੇ, ਰੱਬ ਜੀ ਦੇ ਮਨ ਵਿੱਚ ਭਗਤ ਚੰਗੇ ਲੱਗਦੇ ਨੇ। ਕਿਉਂ ਚੰਗੇ ਲੱਗਦੇ ਨੇ? ਦਰ ਸੋਹਣ ਕੀਰਤ ਗਾਵਦੇ, ਕਿਉਂਕਿ ਰੱਬ ਜੀ ਦੇ ਦਰ ਤੇ ਉਹ ਸੋਭਦੇ ਨੇ। ਕਿਉਂ ਸੋਭਦੇ ਨੇ? ਕੀਰਤ ਗਾਵਦੇ, ਰੱਬ ਦੀ ਕੀਰਤੀ ਗਾ ਰਹੇ ਨੇ, ਰੱਬ ਦੀ ਵਡਿਆਈ, ਰੱਬ ਦੇ ਗੁਣ ਚੇਤੇ ਕਰ ਰਹੇ ਨੇ। ਤੇ ਉਹਨਾਂ ਗੁਣਾਂ ਨੂੰ ਸੰਸਾਰ ਦੇ ਵਿੱਚ, ਜਿਵੇਂ ਫੁੱਲ ਹੈ ਨਾ, ਫੁੱਲ ਖਿੜਿਆ ਹੈ, ਉਹਦੀ ਖੁਸ਼ਬੂ ਹੈ, ਪਰ ਉਹ ਫੁੱਲ ਨੇ ਖੁਸ਼ਬੂ ਸਿਰਫ ਆਪਣੇ ਤੱਕ ਥੋੜਾ ਰੱਖੀ ਹੈ, ਉਹਨੇ ਸਮਾਜ ਵਿੱਚ ਵੰਡੀ ਹੈ, ਉਹਨੇ ਦੁਨੀਆ ਨੂੰ ਦਿੱਤੀ ਹੈ ਉਹ ਖੁਸ਼ਬੂ। ਬਾਬਾ ਤਾਂ ਹੀ ਭਾਈ ਵੀਰ ਸਿੰਘ ਜੀ ਨੇ ਬਚਨ ਵਰਤੇ ਨਾ, ਕਹਿੰਦੇ ਕੋਈ ਗਿਆ ਬਗੀਚੇ ਵਿੱਚ, ਉਹਨੇ ਫੁੱਲ ਲੱਗੇ ਵੇਖੇ, ਤੋੜ ਲਏ। ਜਦੋਂ ਫੁੱਲ ਤੋੜ ਕੇ ਘਰ ਜਾ ਰਿਹਾ ਸੀ ਤੇ ਬਾਬਾ ਭਾਈ ਵੀਰ ਸਿੰਘ ਜੀ ਕਹਿੰਦੇ ਕਿਸੇ ਸਿਆਣੇ ਨੇ ਰੋਕ ਲਿਆ, ਕਹਿੰਦੇ ਤੂੰ ਕਿਉਂ ਤੋੜੇ ਨੇ ਫੁੱਲ? ਕਹਿੰਦਾ ਜੀ ਖਿੜੇ ਨੇ, ਤੋੜ ਲਏ। ਭਗਤ ਬਾਬਾ ਭਾਈ ਵੀਰ ਸਿੰਘ ਜੀ ਕਹਿੰਦੇ ਖਿੜੇ ਨੇ, ਉਹ ਕਹਿੰਦਾ ਤੋੜ ਲਏ। ਤੇ ਭਾਈ ਵੀਰ ਸਿੰਘ ਜੀ ਨੇ ਅੱਗੋਂ ਜਵਾਬ ਦਿੱਤਾ, ਕਹਿਣ ਲੱਗੇ ਉਹ ਫੁੱਲ ਅੱਗੋਂ ਬੋਲਿਆ, ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਤੂੰ ਤੋੜੇ ਨੇ, ਕਦੀ ਫੁੱਲ ਨੂੰ ਪੁੱਛਿਆ ਵੀ ਜਿਹਨੂੰ ਤੋੜਿਆ ਵੀ ਮੈਂ ਤੈਨੂੰ ਤੋੜਾਂ ਕਿ ਨਾ ਤੋੜਾਂ?
ਫੁੱਲ ਨੇ ਕੀ ਜਵਾਬ ਦਿੱਤਾ? ਉਹ ਕਹਿੰਦਾ ਹੈ, ਸੱਚ ਹੈ, ਜੇ ਤੂੰ ਇੱਕ ਤੋੜ ਕੇ ਲੈ ਗਿਓ, ਤੂੰ ਮੈਨੂੰ ਤੋੜ ਲਿਆ, ਤੂੰ ਮੈਨੂੰ ਲੈ ਕੇ ਘਰ ਚਲਾ ਗਿਆ। ਕੀ ਹੋਇਆ? 2 ਘੜੀਆਂ ਬਾਅਦ, 4 ਘੜੀਆਂ ਬਾਅਦ ਮੈਂ ਮੁਰਝਾ ਗਿਆ, ਮੁਰਝਾ ਕੇ ਸੁੱਕ ਗਿਆ। ਤੇ ਉਹ ਕਹਿੰਦਾ, ਜੇ ਤੂੰ ਇੱਕ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸਾਂ, ਮੈਂ ਸਿਰਫ ਤੇਰੇ ਜੋਗਾ ਰਹਿ ਗਿਆ। ਇੱਥੇ ਖਿੜਿਆ ਸਾਂ, ਕਿੰਨਿਆਂ ਨੇ ਮੈਨੂੰ ਆ ਕੇ ਵੇਖਿਆ। ਬਗੀਚੇ ਵਿੱਚ ਫੁੱਲ ਲੱਗਾ ਹੈ, ਸਵੇਰ ਤੋਂ ਸ਼ਾਮ ਤੱਕ ਕਿੰਨੇ ਜਣੇ ਵੇਖਦੇ ਨੇ ਉਹਨੂੰ, ਕਿੰਨੇ ਖੁਸ਼ ਹੁੰਦੇ ਨੇ ਉਹਨੂੰ ਵੇਖ ਕੇ। ਤੇ ਪਾਤਸ਼ਾਹ ਜੀ ਨੇ ਜਿਹੜੇ ਬਚਨ ਆਖੇ ਨੇ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਜੇ ਤੂੰ ਇੱਕ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲ ਝਲਕਦਾ ਮੇਲਾ, ਰੂਪ ਮਹਿਕ ਨਸ ਜਾਸਾਂ। ਇੱਕ ਪਲ ਝਲਕਦਾ ਮੇਲਾ ਸੀ, ਮੇਰਾ ਰੂਪ ਵੀ ਖਤਮ ਹੋ ਗਿਆ, ਸੁਗੰਧੀ ਵੀ ਖਤਮ ਹੋ ਗਈ। ਭਗਤ ਜਿਹੜਾ ਹੈ ਉਹ ਸਿਰਫ ਆਪਣੇ ਤੱਕ ਸੀਮਿਤ ਨਹੀਂ ਹੈ, ਆਪਣੇ ਤੱਕ ਉਹ ਰੱਬ ਦੀ ਬੰਦਗੀ ਕਰਦਾ ਹੈ, ਪਰ ਕਰਕੇ ਉਹ ਸੰਸਾਰ ਦੇ ਵਿੱਚ ਰੱਬੀ ਗੁਣਾਂ ਨੂੰ ਵੰਡਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਭਗਤ ਤੇਰੇ ਮਨ ਭਾਵੰਦੇ, ਇਹ ਰੱਬ ਜੀ ਉਹ ਤੈਨੂੰ ਭਾਉਂਦੇ ਨੇ। ਕਿਉਂ? ਦਰ ਸੋਹਣ, ਤੇਰੇ ਦਰ ਤੇ ਸ਼ੋਭਦੇ ਨੇ। ਕੀਰਤ ਗਾਵੰਦੇ, ਉਹ ਤੇਰੀ ਕੀਰਤੀ ਕਰਦੇ ਨੇ, ਤੈਨੂੰ ਗਾਉਂਦੇ ਨੇ। ਫਿਰ ਪਾਤਸ਼ਾਹ ਕਹਿੰਦੇ ਨੇ, ਨਾਨਕ ਕਰਮਾਂ ਬਾਹਰੇ, ਹੇ ਨਾਨਕ ਜੀ, ਇੱਕ ਉਹ ਨੇ ਜਿਹੜੇ ਕਰਮਾਂ ਤੋਂ ਵੀ ਹੀਣੇ ਨੇ, ਜਿਹੜੇ ਭਾਗਾਂ ਤੋਂ ਹੀਣੇ ਨੇ। ਭਾਗਹੀਣ ਭ੍ਰਮ ਚੋਟਾਂ ਖਾਵੇ। ਸਤਿਗੁਰ ਕਹਿੰਦੇ ਨੇ ਭਾਗਾਂ ਤੋਂ ਹੀਣੇ ਕੀ ਹੁੰਦੇ ਨੇ? ਚੋਟਾਂ ਖਾਂਦੇ ਨੇ। ਵਡ ਭਾਗੀ ਪ੍ਰਭ ਸੰਗਤ ਪਾਵੇ, ਵੱਡੇ ਭਾਗਾਂ ਵਾਲੇ ਪ੍ਰਭੂ ਦੀ, ਪ੍ਰਮਾਤਮਾ ਦੀ ਸੰਗਤ ਵਿੱਚ ਆ ਕੇ ਬਹਿੰਦੇ ਨੇ। ਪਰ ਸਾਹਿਬ ਕਹਿੰਦੇ ਨੇ, ਨਾਨਕ ਕਰਮਾਂ ਬਾਹਰੇ ਦਰ ਢੋ ਨਾ ਲਹਿਣੀ ਧਾਵਦੇ। ਉਹ ਪ੍ਰਮਾਤਮਾ ਦੇ ਦਰ ਤੇ ਢੋਈ ਨਹੀਂ ਲੈਂਦੇ, ਟਿਕਾ ਨਹੀਂ ਉਹਨਾਂ ਨੂੰ ਰੱਬ ਦੇ ਘਰ ਵਿੱਚ ਮਿਲਦਾ, ਉਹਨਾਂ ਦਾ ਮਨ ਨਹੀਂ ਟਿਕਦਾ। ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਜੀ ਕਹਿੰਦੇ ਨੇ, ਸੱਚ ਪਤਾ ਕੀ ਹੈ? ਬੰਦਾ ਥਾਂ ਲੱਭਦਾ ਉਹਨੂੰ, ਜਦੋਂ ਉਹਨੂੰ ਉਹਦੇ ਅੰਦਰ ਦੀ ਜਿਹੜੀ ਵਾਈਬ੍ਰੇਸ਼ਨ ਹੈ ਨਾ, ਜਿਹੜੀ ਉਹਦੇ ਅੰਦਰ ਦੀ ਸੋਚ ਹੈ, ਜਦੋਂ ਉਹਨੂੰ ਉਹ ਚੀਜ਼ ਮਿਲਦੀ ਹੈ ਨਾ, ਉੱਥੇ ਬੰਦੇ ਨੂੰ ਟਿਕਾ ਮਿਲਦਾ ਹੈ, ਉੱਥੇ ਬੰਦਾ ਟਿਕਦਾ ਹੈ। ਸਾਹਿਬ ਬਾਦਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਜਦੋਂ ਬੰਦਾ ਗੁਰੂ ਦੀ ਹਜ਼ੂਰੀ ਵਿੱਚ ਆਉਂਦਾ ਹੈ ਨਾ, ਇੱਥੇ ਉਹੀ ਟਿਕ ਕੇ ਬੈਠੇਗਾ। ਸਤਿਗੁਰ ਜੀ ਕਹਿੰਦੇ ਨੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਨ੍ਹਾਂ ਦੇ ਅੰਦਰ ਕੁਝ ਕਿਣਕਾ ਵੀ ਸੱਚ ਹੈ, ਐਸਾ ਨਹੀਂ ਹੈ ਵੀ ਸੱਚ ਨਾਲ ਲਬਰੇਜ਼ ਨੇ, ਕੋਈ ਕਿਣਕਾ ਵੀ ਜਿਨ੍ਹਾਂ ਦੇ ਅੰਦਰ ਸੱਚ ਹੈ ਨਾ, ਉਹ ਬੈਠੇਗਾ, ਉਹ ਟਿਕ ਕੇ ਸੁਣੇਗਾ, ਪੜ੍ਹੇਗਾ। ਤੇ ਦੂਜੇ ਪਾਤਸ਼ਾਹ ਕਹਿੰਦੇ ਨੇ, ਕੁੜਿਆਰ ਕੁੜਿਆਈ ਜਾਏ ਰਲੇ। ਜਿਹੜੇ ਝੂਠੇ ਸੀ, ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਝੂਠਿਆਂ ਦੀ ਸੰਗਤ ਚਾਹੀਦੀ ਸੀ। ਹੁਣ ਜਿਹਦੇ ਅੰਦਰ ਜੋ ਵਰਤਦਾ ਉਹਨੂੰ ਉਹੋ ਜਿਹਾ ਚਾਹੀਦਾ ਹੈ, ਜਿਹਦੇ ਅੰਦਰ ਜੋ ਵਰਤਦਾ ਉਹਨੂੰ ਉਹੋ ਹੀ ਦਿਸਦਾ ਹੈ ਸੰਸਾਰ ਦੇ ਅੰਦਰ, ਉਹੋ ਹੀ ਦੇਖਣਾ ਚਾਹੁੰਦਾ ਹੈ। ਤੇ ਦਾਤਾ ਜੀ ਕਹਿੰਦੇ ਨੇ, ਇਸੇ ਕਰਕੇ ਜਿਹੜੇ ਸਚਿਆਰ ਸਿੱਖ ਸੀ ਨਾ, ਉਹ ਗੁਰੂ ਦੀ ਗੋਦ ਵਿੱਚ ਬੈਠੇ। ਪਾਤਸ਼ਾਹ ਜੀ ਨੇ ਇੱਕ ਬਾਣੀ ਵਿੱਚ ਹੋਰ ਐਗਜ਼ਾਮਪਲ ਲਈ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਿ ਜਿਹੜੀ ਮੱਖੀ ਹੈ ਨਾ, ਚੰਦਨ ਦੇ ਲੇਪ, ਚੰਦਨ ਦੇ ਜਿਹੜਾ ਬਣਾਈ ਹੋਈ ਵਸਤੂ ਘਰ ਪਈ ਹੋਈ ਹੈ ਸੁਗੰਧੀ, ਪਰ ਬਾਬਾ ਜੀ ਕਹਿੰਦੇ ਨੇ ਮਾਖੀ ਚੰਦਨ ਪਰਹਰੈ, ਕਬੀਰ ਪਾਪੀ ਭਗਤ ਨਾ ਭਾਵਈ। ਬਾਬਾ ਜੀ ਕਹਿੰਦੇ ਨੇ ਜਿਹਦੇ ਅੰਦਰ ਪਾਪ ਹੈ ਉਹਨੂੰ ਭਗਤੀ ਚੰਗੀ ਨਹੀਂ ਲੱਗਦੀ, ਉਹਨੂੰ ਭਗਤੀ ਚੰਗੀ ਨਹੀਂ ਲੱਗੇਗੀ। ਸਤਿਗੁਰ ਕਹਿੰਦੇ ਨੇ ਕਬੀਰ ਪਾਪੀ ਭਗਤ ਨਾ ਭਾਵਈ। ਸਤਿਗੁਰ ਨੇ ਚੇਤੇ ਰੱਖਿਓ, ਭਗਤ ਦੀ ਗੱਲ ਕਰਦਿਆਂ ਹੰਸ ਤੇ ਬਗਲੇ ਦੀ ਗੱਲ ਵੀ ਕੀਤੀ ਹੈ ਬਾਣੀ ਵਿੱਚ। ਪਾਤਸ਼ਾਹ ਕਹਿੰਦੇ ਨੇ ਹੰਸ ਵੀ ਚਿੱਟਾ ਹੈ, ਬਗਲਾ ਵੀ ਚਿੱਟਾ ਹੈ, ਪਰ ਦੋਨਾਂ ਦੀ ਬਿਰਤੀ ਵਿੱਚ ਫਰਕ ਹੈ। ਬਗਲਾ ਵੀ ਨਦੀ ਦੇ ਕਿਨਾਰੇ ਤੇ ਬੈਠੇਗਾ, ਹੰਸ ਵੀ ਨਦੀ ਦੇ ਕਿਨਾਰੇ ਤੇ ਨਦੀ ਵਿੱਚ ਬੈਠੇਗਾ, ਤਰੇਗਾ। ਸਾਹਿਬ ਕਹਿੰਦੇ ਨੇ ਬਗਲਾ ਅੱਖਾਂ ਬੰਦ ਕਰਕੇ ਭਰਮ ਪੈਦਾ ਕਰੇਗਾ, ਮੇਰੇ ਵਰਗਾ ਭਗਤ ਕੋਈ ਨਹੀਂ ਸੰਸਾਰ ਤੇ, ਪਰ ਉਹ ਆਪਣੀ ਅੱਧੀ ਅੱਖ ਖੋਲ੍ਹ ਕੇ ਵੇਖਦਾ ਹੈ, ਜਦੋਂ ਮੱਛੀ ਨੇੜੇ ਆਂਦੀ ਹੈ ਚੁੰਝ ਵਿੱਚ ਭਰਦਾ ਤੇ ਖਾ ਜਾਂਦਾ ਹੈ। ਪਰ ਸਤਿਗੁਰ ਕਹਿੰਦੇ ਨੇ ਬਗਲੇ ਦੇ ਨਾਲ ਨਾਲ ਹੰਸ ਵੀ ਚਿੱਟਾ ਹੈ, ਪਰ ਉਹ ਮੱਛੀਆਂ ਨਹੀਂ ਖਾਂਦਾ, ਉਹ ਮੋਤੀ ਚੁਗਦਾ ਹੈ। ਹੁਣ ਸਾਹਿਬ ਕਹਿੰਦੇ ਨੇ ਬਿਰਤੀ ਆਪੋ ਆਪਣੀ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਜਿਹੜਾ ਬੰਦਾ ਗੁਰੂ ਦੇ ਚਰਨਾਂ ਵਿੱਚ ਨਹੀਂ ਜੁੜਿਆ, ਜਿਹੜਾ ਭਾਗਾਂ ਤੋਂ ਹੀਣਾ ਸੀ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੈ। ਸਾਹਿਬ ਕਹਿੰਦੇ ਨੇ ਮੱਖੀ ਚੰਦਨ ਤੇ ਨਹੀਂ ਬੈਠਦੀ, ਕਿੱਥੇ ਜਾਂਦੀ? ਜਹ ਬਿਗੰਦ ਤਹਿ ਜਾਏ, ਜਿੱਥੇ ਗੰਦਗੀ ਪਈ ਹੋਏਗੀ, ਗੰਦਗੀ ਦਾ ਢੇਰ ਲਾ ਦਿਓ ਇੱਕ ਪਾਸੇ, ਇੱਕ ਪਾਸੇ ਚੰਦਨ ਦਾ ਢੇਰ ਲਾ ਦਿਓ। ਸਾਹਿਬ ਕਹਿੰਦੇ ਨੇ ਚੰਦਨ ਤੇ ਇੱਕ ਵੀ ਨਹੀਂ ਬੈਠੇਗੀ, ਗੰਦਗੀ ਤੇ ਡਾਰਾਂ ਦੀਆਂ ਡਾਰਾਂ ਹੋਣਗੀਆਂ। ਸਤਿਗੁਰ ਕਹਿੰਦੇ ਨੇ ਕਿਉਂ? ਕਿਉਂਕਿ ਉਹਦੀ ਤਸੱਲੀ ਗੰਦਗੀ ਵਿੱਚ ਹੈ, ਉਹਦੀ ਮੈਂਟੈਲਿਟੀ ਦੇ ਅੰਦਰ, ਉਹਦੇ ਅੰਦਰ ਬਿਰਤੀ ਬਣੀ ਹੋਈ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਪਾਪੀ ਦੀ ਬਿਰਤੀ ਹੁੰਦੀ ਹੈ, ਉਹ ਪਾਪ ਲੱਭਦਾ ਹੈ। ਤੇ ਪਾਤਸ਼ਾਹ ਜੀ ਨੇ ਹੀ ਬਚਨ ਆਖੇ, ਸਾਹਿਬ ਕਹਿੰਦੇ ਨੇ ਨਾਨਕ ਕਰਮਾਂ ਬਾਹਰੇ। ਹੇ ਨਾਨਕ ਜੀ, ਜਿਹੜੇ ਕਰਮਾਂ ਤੋਂ ਵੀ ਹੀਣੇ ਸਨ, ਭਾਗਾਂ ਤੋਂ ਹੀਣੇ ਸਨ, ਦਰ ਢੋ ਨਾ ਲਹਿਣੀ ਧਾਵੰਦੇ, ਉਹ ਪ੍ਰਮਾਤਮਾ ਦੇ ਚਰਨਾਂ ਵਿੱਚ ਢੋਈ ਨਹੀਂ ਲੈਂਦੇ, ਉਹ ਭਟਕਦੇ ਨੇ ਸੰਸਾਰ ਦੇ ਵਿੱਚ, ਉਹਨਾਂ ਨੂੰ ਸੰਗਤ ਵਿੱਚ ਬੈਠਣਾ ਸ਼ੋਭਦਾ ਨਹੀਂ। ਇੱਕ ਮੂਲ ਨਾ ਬੂਝਣ ਆਪਣਾ, ਇੱਕ ਇੱਕ ਦੇ ਕੱਕੇ ਨੂੰ ਸਿਹਾਰੀ, ਇਸ ਇੱਕ ਦਾ ਮਤਲਬ ਇੱਕ ਨਹੀਂ ਹੈ, ਇਸ ਇੱਕ ਦਾ ਭਾਵ ਅਰਥ ਹੈ ਇੱਕ ਉਹ ਮਨੁੱਖ ਨੇ, ਬਹੁਵਚਨ ਸ਼ਬਦ ਹੈ, ਇੱਕ ਉਹ ਮਨੁੱਖ ਨੇ, ਸਾਹਿਬ ਕਹਿੰਦੇ ਨੇ ਮੂਲ ਨਾ ਬੁੱਝਣ ਆਪਣਾ, ਜਿਨ੍ਹਾਂ ਨੂੰ ਆਪਣੇ ਮੂਲ ਦੀ ਸਮਝ ਨਹੀਂ ਆਈ। ਮੇਰਾ ਤੁਹਾਡਾ ਸਾਰਿਆਂ ਦਾ ਇੱਕ ਮੂਲ ਹੈ। ਮੂਲ ਕੀ ਹੈ? ਜਿਹਦੇ ਵਿੱਚੋਂ ਆਪਾਂ ਸਭ ਉਤਪੰਨ ਹੋਏ ਹਾਂ। ਉਹਨੂੰ ਮੇਰੇ ਸਾਹਿਬ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ।
ਸਭ ਕਹਿੰਦੇ ਨੇ ਇੱਕ ਮੂਲ ਨਾ ਬੁੱਝਣ ਆਪਣਾ, ਜਿਹੜਾ ਜਿੰਨਾ ਆਪਣੇ ਮੂਲ ਦੇ ਨੇੜੇ ਹੁੰਦਾ ਜਾਂਦਾ ਹੈ, ਓਨਾ ਉਹ ਸੰਸਾਰ ਤੋਂ ਦੂਰ ਹੁੰਦਾ ਜਾਂਦਾ ਹੈ। ਸੰਸਾਰ ਤੋਂ ਦੂਰ ਹੋਣ ਦਾ ਮਤਲਬ ਨਹੀਂ ਹੈ ਵੀ ਉਹ ਸੰਸਾਰ ਦੇ ਕਰਮ ਕਰਨੇ ਛੱਡ ਦਿੰਦਾ, ਨਹੀਂ। ਸੰਸਾਰ ਤੋਂ ਦੂਰ ਹੋਣ ਦਾ ਮਤਲਬ ਹੈ ਸੰਸਾਰ ਦੇ ਕੀਤੇ ਹੋਏ ਕਰਮਾਂ, ਜਿਹੜੇ ਜਿਹੜੇ ਕਰਮ ਸੰਸਾਰ ਦੇ ਲੋਕ ਕਰਦੇ ਨੇ, ਉਹਨਾਂ ਕਰਮਾਂ ਤੋਂ ਦੂਰ ਹੋਈ ਜਾਂਦਾ ਹੈ। ਉਹ ਵਿਚਰਦਾ ਦੁਨੀਆ ਵਿੱਚ ਹੀ ਹੈ, ਆਪਣੇ ਤੱਕ ਸੀਮਤ ਰਹਿੰਦਾ। ਉਹ ਕਹਿੰਦਾ ਨਹੀਂ ਭਾਈ, ਸੰਸਾਰ ਦੇ ਲੋਕ ਜਿਹੜੇ ਕਾਰਜ ਵਿੱਚ ਲੱਗੇ ਨੇ, ਨਹੀਂ, ਉਹ ਹਰ ਚੀਜ਼ ਵਿੱਚ ਭਲਾ ਲੱਭਦਾ, ਉਹ ਸੰਸਾਰ ਦੀਆਂ ਬੁਰਾਈਆਂ ਦਾ ਤਿਆਗ ਕਰ ਦਿੰਦਾ। ਤਾਂ ਹੀ ਪਾਤਸ਼ਾਹ ਕਹਿੰਦੇ ਨੇ ਇੱਕ ਮੂਲ ਨਾ ਬੁੱਝਣ ਆਪਣਾ। ਇਹ ਕੌਣ ਹੈ ਜਿਨ੍ਹਾਂ ਨੂੰ ਆਪਣੇ ਮੂਲ ਦੀ ਸਮਝ ਨਹੀਂ ਆਈ? ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਅਣਹੋਂਦਾ ਆਪ ਗਣਾਏ ਦੇ, ਪੱਲੇ ਕੁਝ ਵੀ ਨਹੀਂ ਹੈ, ਫਿਰ ਵੀ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਵੱਡਾ ਵਿਖਾਉਂਦੇ ਨੇ ਵੀ ਨਹੀਂ ਸਾਡੀ ਗਿਣਤੀ ਹੈ, ਹੈ ਕੁਝ ਵੀ ਨਹੀਂ, ਇੱਕ ਵੀ ਗੁਣ ਪੱਲੇ ਨਹੀਂ, ਪਰ ਦੁਨੀਆ ਦੇ ਸਾਹਮਣੇ ਕੀ ਕਹਿੰਦੇ ਨੇ, ਮੇਰੇ ਵਰਗਾ ਕੋਈ ਨਹੀਂ ਸੰਸਾਰ ਤੇ। ਅਣਹੋਂਦਾ, ਅਣਹੋਂਦਾ ਮਤਲਬ ਹੈ ਕੁਝ ਵੀ ਨਹੀਂ ਹੈ। ਤੇ ਸਤਿਗੁਰ ਕਹਿੰਦੇ ਆਪ ਗਣਾਇੰਦੇ, ਆਪਣੀ ਗਿਣਤੀ ਵੱਡਿਆਂ ਦੇ ਵਿੱਚ ਕਰਦੇ ਨੇ, ਆਪਣੀ ਸ਼ਮੂਲੀਅਤ ਵੱਡਿਆਂ ਦੇ ਵਿੱਚ ਕਰਦੇ ਨੇ ਸੰਸਾਰ ਦੇ ਅੰਦਰ। ਦੇਖੋ ਨਾ, ਹੁੰਦਾ ਹੈ ਨਾ ਗੁਰੂ ਘਰ ਦੇ ਅੰਦਰ। ਵੈਸੇ ਤੇ ਇਹ ਦਰ ਉਹ ਹੈ ਜਿੱਥੇ ਮੇਰੇ ਸਾਹਿਬ ਕਹਿੰਦੇ ਨੇ ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤ ਗਾਵਦੇ। ਇੱਥੇ ਤੇ ਮੇਰੇ ਸਤਿਗੁਰ ਦਾ ਸਿਰਪਾਉ ਉਹਨਾਂ ਨੂੰ ਪੈਂਦਾ ਜਿਹੜਾ ਉਹਦੀ ਬੰਦਗੀ ਕਰਦੇ ਨੇ। ਪਰ ਸੱਚ ਹੈ ਜਿਹੜੇ ਕਦੀ ਸਾਰਾ ਸਾਲ ਗੁਰਦੁਆਰੇ ਨਹੀਂ ਵੜੇ, ਜਿਨ੍ਹਾਂ ਨੂੰ ਇੱਕ ਓੰਕਾਰ ਵੀ ਨਹੀਂ ਬੋਲਣਾ ਹੁੰਦਾ, ਮਾਫ ਕਰਨਾ, ਜਿਨ੍ਹਾਂ ਦੇ ਜੀਵਨ ਵਿੱਚ ਝਲਕ ਹੀ ਕੋਈ ਨਹੀਂ, ਜਿਹੜੇ ਗੰਗਾ ਗਏ ਤੋਂ ਗੰਗਾ ਦਾਸ, ਜਮਨਾ ਗਏ ਤੋਂ ਜਮਨਾ ਦਾਸ, ਜਿਨ੍ਹਾਂ ਨੂੰ ਆਪਣੀ ਵੋਟ ਬੈਂਕ ਦੀ ਫਿਕਰ ਹੁੰਦੀ ਹੈ, ਉਹ ਕਦੀ ਆ ਜਾਣ, ਅਸੀਂ ਨਹੀਂ ਵਿਖਾਣਦੇ ਇਹਦੇ ਵਰਗਾ ਭਗਤ ਕੋਈ ਨਹੀਂ। ਇੱਕ ਸਰੋਪਾ, ਦੂਜਾ ਸਰੋਪਾ, ਤੀਜਾ ਸਰੋਪਾ, ਫਿਰ ਜਿੰਨੇ ਹੁੰਦੇ ਨੇ ਕੋਈ ਕਹਿੰਦਾ ਪਿੱਛੇ ਨਾ ਰਹਿ ਜਾਏ। ਸਾਹਿਬ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਅਣਹੋਂਦਾ ਆਪ, ਉਹਦੇ ਵਿੱਚੋਂ ਨੂੰ ਇੱਕ ਭਰਮ ਪੈਦਾ ਹੋ ਜਾਂਦਾ ਵੀ ਮੈਂ ਬੜਾ ਸਿਆਣਾ, ਮੈਂ ਬੜਾ ਬੰਦਗੀ ਕਰਨ ਵਾਲਾ, ਮੈਂ ਬੜਾ ਵੱਡਾ ਭਗਤ, ਉਸ ਹਉਮੈ ਵਿੱਚ ਜੀ ਰਿਹਾ। ਫਿਰ ਕੋਈ ਵੀ ਹੈ, ਇਹਨੂੰ ਤੋੜਨਾ ਬੜਾ ਔਖਾ ਹੈ। ਸਤਿਗੁਰ ਕਹਿੰਦੇ ਨੇ ਉਸ ਹਉਮੈ ਵਿੱਚ ਜੀ ਰਿਹਾ, ਅਣਹੋਂਦਾ ਹੈ, ਕੁਝ ਵੀ ਨਹੀਂ ਹੈ ਕੋਲੋਂ, ਪਰ ਆਪ ਗਣਾਇੰਦੇ, ਆਪਣੀ ਗਿਣਤੀ ਕਰ ਰਿਹਾ, ਆਪਣੇ ਆਪ ਨੂੰ ਵੱਡਾ ਕਹਿ ਰਿਹਾ। ਸਤਿਗੁਰ ਜੀ ਕਹਿੰਦੇ ਨੇ ਹਉ ਢਾਡੀ ਕਾ। ਇੱਥੇ ਜਿਹੜਾ ਸ਼ਬਦ ਹੈ ਨਾ ਢਾਡੀ ਕਾ, ਇਕੱਠਾ ਸ਼ਬਦ ਹੈ। ਇਹਦਾ ਮਤਲਬ ਹੁੰਦਾ ਹੈ ਨੀਵੇਂ ਤੋਂ ਨੀਵਾਂ। ਜਿਵੇਂ ਘਟਕਾ ਸ਼ਬਦ ਹੁੰਦਾ ਨਾ, ਇਹ ਸ਼ਬਦ ਜਦੋਂ ਬਾਣੀ ਲਿਖੀ ਗਈ, ਵੈਸੇ ਸੰਧੀ ਵਿਛੇਦ ਹੋਏ, ਉਹਦੇ ਵਿੱਚ ਢਾਡੀ ਕਾ ਵੱਖਰਾ ਕੀਤਾ ਗਿਆ, ਪਰ ਇਹਨੂੰ ਨਾਲ ਲਾ ਕੇ ਪੜਾਂਗੇ। ਹੁਣ ਢਾਡੀ ਕਾ ਨੀਚ ਜਾਤ, ਮੈਂ ਸਤਿਗੁਰ ਜੀ ਤੇਰੇ ਦਰ ਦਾ ਬੜਾ ਨੀਵਾਂ ਨੀਵਾਂ ਪੁਰਖ ਹਾਂ, ਮੇਰੇ ਪੱਲੇ ਕੋਈ ਗੁਣ ਨਹੀਂ ਹੈ। ਸਤਿਗੁਰ ਜੀ ਨੀਚ ਜਾਤ, ਜਾਤ, ਜਾਤ ਦਾ ਮਤਲਬ ਹੈ ਮਨੁੱਖਾ। ਸਭ ਇਹਨੂੰ ਮਨੁੱਖੀ ਜੀਵਨ ਨੂੰ ਜਾਤ ਕਹਿੰਦੇ ਨੇ ਬਾਣੀ ਵਿੱਚ। ਕਬੀਰ ਮਾਨਸ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਬਾਬਾ ਜੀ ਕਹਿੰਦੇ ਨੇ ਮਿੱਟੀ ਦੇ ਪੁਤਲਿਆਂ ਨਾਮ ਕੀ ਰੱਖਿਆ? ਮਨੁੱਖ। ਮੇਰੀ ਤੁਹਾਡੀ ਹਰ ਬੰਦੇ ਦੀ ਜਾਤ ਇੱਕੋ ਹੀ ਹੈ, ਮਨੁੱਖ। ਅਸੀਂ ਮਨੁੱਖ ਤੋਂ ਦੇਵਤੇ ਤੱਕ ਦਾ ਸਫ਼ਰ ਗੁਰੂ ਦੇ ਗੁਣਾਂ ਨਾਲ ਤੈਅ ਕਰਨਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਹੁਣ ਢਾਡੀ ਕਾ ਨੀਚ ਜਾਤ, ਸਤਿਗੁਰ ਮੈਂ ਤੇਰੇ ਦਰ ਦਾ ਬੜਾ ਨੀਵਾਂ ਜਿਹਾ ਸੇਵਕ ਹਾਂ, ਹੋਰ ਉੱਤਮ ਜਾਤ ਸਦਾਇੰਦੇ। ਹੋਰ ਜਿਹੜੇ ਨੇ ਉਹ ਆਪਣੇ ਆਪ ਨੂੰ ਬੇਸ਼ੱਕ ਉੱਚਾ ਸਦਾਨ, ਨਹੀਂ ਪੱਲੇ ਕੋਈ ਗੁਣ ਤਾਂ ਵੀ ਆਪਣੇ ਆਪ ਨੂੰ ਵੱਡਾ ਬਖਾਨ, ਪਰ ਸਤਿਗੁਰੂ ਜੀ ਮੈਂ ਤੇਰੇ ਦਰ ਦਾ ਬੜਾ ਨੀਵਾਂ ਜਿਹਾ ਸੇਵਕ ਹਾਂ, ਮੈਂ ਤੇਰੇ ਦਰ ਦਾ ਤੇਰੀ ਬੰਦਗੀ ਕਰਨ ਵਾਲਾ, ਬੜਾ ਨੀਵਾਂ ਜਿਹਾ ਤੇਰੇ ਗੁਣ ਗਾਣ ਵਾਲਾ ਤੇਰਾ ਸੇਵਕ ਹਾਂ। ਤਿੰਨ ਮੰਗਾ ਜੇ ਤੁਝੈ, ਕੀ ਮੰਗਣਾ ਮੈਂ ਤੇਰੇ ਕੋਲੋਂ? ਮੈਂ ਤੇਰੇ ਕੋਲੋਂ ਇਹ ਦਾਤ ਮੰਗਣਾ ਜਿਹੜੇ ਤੈਨੂੰ ਧਿਆਉਂਦੇ ਨੇ ਨਾ ਸਤਿਗੁਰੂ, ਤਿੰਨ ਮੰਗਾ ਮੈਂ ਉਹਨਾਂ ਦੀ ਸੰਗਤ ਮੰਗਣਾ, ਉਹਨਾਂ ਦੀ ਸੋਬਤ ਮੰਗਣਾ, ਉਹਨਾਂ ਦੇ ਕੋਲ ਬੈਠਣ ਦੀ ਮੇਰੀ ਇੱਛਾ ਹੈ। ਸਤਿਗੁਰ ਕਹਿੰਦੇ ਨੇ ਕਿਹੜੇ? ਪਾਤਸ਼ਾਹ ਕਹਿੰਦੇ ਨੇ ਜੇ ਤੁਝੈ, ਜਿਹੜੇ ਤੈਨੂੰ ਧਿਆਉਂਦੇ ਨੇ। ਮੇਰੀ ਮਨ ਦੀ ਸ਼ੋਭਾ ਇਹ ਨਹੀਂ ਹੈ ਕਿ ਮੈਨੂੰ ਸੰਸਾਰ ਦੇ ਅੰਦਰ ਕੋਈ ਵੱਡੇ ਮਿਲਣ, ਕੋਈ ਧਨਾੜ ਮਿਲਣ। ਮੇਰੇ ਮਨ ਦੀ ਇੱਛਾ ਹੈ ਕਿ ਸਤਿਗੁਰ ਤਿੰਨ ਮੰਗਾ, ਮੈਂ ਉਹਨਾਂ ਨੂੰ ਮੰਗਣਾ, ਤੁਹਾਡੇ ਚਰਨਾਂ ਵਿੱਚੋਂ ਮੈਂ ਇਹ ਦਾਤ ਚਾਹਨਾ ਜਿਹੜੇ ਤੁਹਾਡੇ ਗੁਣ ਗਾਉਂਦੇ ਨੇ, ਜੇ ਤੁਝੈ ਧਿਆਇੰਦੇ, ਜਿਹੜੇ ਤੁਹਾਨੂੰ ਧਿਆਉਂਦੇ ਨੇ ਸਤਿਗੁਰ ਜੀ ਮੈਂ ਉਹਨਾਂ ਦੀ ਸੰਗਤ ਵਿੱਚ ਜੁੜ ਜਾਵਾਂ, ਉਹਨਾਂ ਦੀ ਸੰਗਤ ਮੈਨੂੰ ਨਸੀਬ ਹੋ ਜਾਏ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਮੈਂ ਸਦਾ ਤੇਰੇ ਗੁਣ ਗਾਵਾਂ। ਕਿਵੇਂ ਗਾਵਾਂ? ਜਿਵੇਂ ਭਗਤ ਗਾਉਂਦੇ ਨੇ, ਭਗਤ ਤੇਰੇ ਮਨ ਭਾਵਦੇ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚੋਂ ਬਖਸ਼ਣ। ਭਗਤ ਨਾਮਦੇਵ ਜੀ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਬਹੁਤ ਕ੍ਰਾਂਤੀਕਾਰੀ ਵਿਚਾਰ ਜੋ ਉਹਨਾਂ ਨੇ ਆਪਣੀ ਪਾਵਨ ਬਾਣੀ ਵਿੱਚ ਸਾਨੂੰ ਬਖਸ਼ਿਸ਼ ਕੀਤੇ ਨੇ, ਔਰ ਐਸੀ ਬੰਦਗੀ, ਐਸੀ ਬੰਦਗੀ ਕਿ ਉਹਨਾਂ ਨੇ ਜਦੋਂ ਰੱਬ ਨੂੰ ਮੁਖਾਤਬ ਹੋ ਕੇ ਬਚਨ ਆਖੇ ਨਾ ਕਿ ਮੇਰੇ ਮਾਲਕ ਜੀ ਮੈਂ ਤੇ ਤੇਰੀ ਬੰਦਗੀ ਕਰਨ ਤੇਰੇ ਦਰ ਤੇ ਆਇਆ, ਪਰ ਦੇਖ ਮੇਰੇ ਮਾਲਕ ਜਿਹੜੇ ਆਪਣੇ ਆਪ ਨੂੰ ਸਾਡਾ ਆਗੂ ਕਹਿੰਦੇ ਨੇ, ਉਹ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਕੇ ਕਹਿੰਦੇ ਨੇ ਨਹੀਂ ਤੂੰ ਨੀਵਾਂ ਹੈ, ਤੂੰ ਨਹੀਂ ਬੰਦਗੀ ਕਰ ਸਕਦਾ, ਤੈਨੂੰ ਇਜਾਜ਼ਤ ਨਹੀਂ ਹੈ। ਤੇ ਭਗਤ ਨਾਮਦੇਵ ਜੀ ਫਿਰ ਰੱਬ ਨੂੰ ਮੁਖਾਤਬ ਹੋ ਕੇ ਪਤਾ ਕੀ ਕਹਿੰਦੇ ਨੇ, ਸਤਿਗੁਰ ਜੀ ਜੇ ਇੰਨੀ ਨੀਵੀਂ ਕੁੱਲ ਵਿੱਚ ਮੈਨੂੰ ਪੈਦਾ ਕਰਨਾ ਸੀ ਤਾਂ ਫਿਰ ਮੇਰੇ ਅੰਦਰ ਬੰਦਗੀ ਦਾ ਚਾਅ ਕਿਉਂ ਪੈਦਾ ਕੀਤਾ? ਤੇ ਜੇ ਬੰਦਗੀ ਦਾ ਚਾਅ ਪੈਦਾ ਕੀਤਾ ਤਾਂ ਫਿਰ ਕੋਈ ਮਾਰਗ ਦੱਸ। ਤੇ ਫਿਰ ਸੱਚ ਵਿੱਚ ਮਾਰਗ ਮਾਲਕ ਨੇ ਬਣਾਇਆ ਨਾ।
ਭਗਤ ਨਾਮਦੇਵ ਜੀ ਕਹਿੰਦੇ ਆ ਨਾ ਕਿ ਦੇਖੋ ਜੀ, ਉਹ ਜਿੰਨੇ ਬੰਦਗੀ ਕਰਨ ਵਾਲੇ ਸਨ, ਜਿਹੜੇ ਬੈਠੇ ਹੋਏ ਸਨ ਉਸ ਪਾਸੇ, ਜਿੱਥੇ ਬੰਦਗੀ ਕਰਨ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਮੱਥਾ ਟੇਕਣ ਵਾਲਿਆਂ ਦੀਆਂ, ਭਗਤ ਜੀ ਕਹਿੰਦੇ ਨੇ ਸਾਰੇ ਉੱਠ ਕੇ ਇੱਧਰ ਆ ਗਏ ਜਿੱਧਰ ਮੈਂ ਬੈਠਾ ਹੋਇਆ ਸੀ। ਇਹ ਪ੍ਰਤਾਪ ਹੈ ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤ ਗਾਵਦੇ। ਸਾਹਿਬ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਦੀ ਦਾਤ ਸਾਨੂੰ ਸਤਿਗੁਰੂ ਜੀ ਆਪਣੇ ਚਰਨਾਂ ਵਿੱਚ।